ਵਾਹਿਗੁਰੂ।
ਸਿਮਰ ਕਿੱਥੇ? ਸਿਮਰ
ਸਿਮਰ ਗੱਡੀ ਤੇ
ਕੱਟ ਕੇ ਦੁਬਾਰਾ ਲੈ ਲਈ।
ਹਾਂ ਜੀ, ਵਾਹਿਗੁਰੂ ਵਾਹਿਗੁਰੂ
ਮਾਮੀ
ਵਾਹਿਗੁਰੂ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਖੁਸ਼ੀਆਂ ਦੇ ਜੈਕਾਰੇ ਗਿਆ ਨਿਹਾਲ ਹੋ ਨਿਹਾਲ ਹੋ ਜਾਵੇ। ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੇ ਪਾਵਨ ਪਵਿੱਤਰ ਚਰਨ ਕਮਲਾਂ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਜਾਓ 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 ਜਾ ਜਾ ਤੂੰ ਜਾ। ਨਾ ਨਾ, ਤੂੰ ਨਹੀਂ ਜਾਣਾ ਤੂੰ। ਨਹੀਂ ਨਹੀਂ ਮਾਤਾ, ਵੀਹ ਪੋਥੀਆਂ ਦਾ ਥੋੜਾ ਪਾਠ ਕਰਦੇ ਆ, ਇੱਕ ਇੱਕ ਪੋਥੀ ਦੇ ਪਾਠ ਹੋਊਗਾ। ਨਹੀਂ ਨਹੀਂ ਨਹੀਂ, ਵੀਹ ਪੋਥੀਆਂ ਦਾ ਥੋੜਾ ਪਾਠ ਕਰਦੇ ਆ। ਪੋਥੀਆਂ ਦੇ ਉੱਤੋਂ ਇੰਨੀ ਇੰਨੀ ਮਿੱਟੀ ਲਾਈ ਆ ਸਾਨੇ, ਮੇਰੇ ਕੋਲ ਵੀਡੀਓ ਬਣੀ ਵੀ ਹੈ।
ਗੁਰਦਾ ਸਾਹਿਬ ਅਸੀਂ ਸੁਖਮਨੀ ਸਾਹਿਬ ਕਰਨਾ ਪਰਸੋਂ ਹੱਥ ਮੁੱਕ ਗਈ।
ਉਹ ਘੱਟੋ ਘੱਟ ਵੀਹ ਪੋਥੀਆਂ ਨੇ ਯਾਰ, ਇੱਕ ਥੋੜੋ ਆ, ਵੀਹ ਪੋਥੀਆਂ ਨੇ ਯਾਰ,
ਮੈਂ ਆਪੇ ਦੇਊਂਗੀ, ਮੈਂ ਆਪੇ ਦੇਊਂਗਾ, ਮੈਂ ਦੇ ਦੂੰਗੀ, ਆਪੇ ਲਿਆਉਂਗੀ ਮੈਂ ਜਾ ਕੇ ਆਪੇ ਆ ਰਹੇ
ਪੰਦਰਾਂ ਵੀਹ ਪੋਥੀਆਂ ਨੇ ਜੀ।
ਸਾਡੇ ਬੰਦੇ ਆ ਰਹੇ
ਜਾਓ ਬਣਾ ਤੁਸੀਂ ਜਾਓ।
ਨਿਹੰਗ ਸਿੰਘ ਨੇ ਸਾਡੇ ਆ ਰਹੇ ਨੇ। ਬੇਟਾ, ਮੇਰੀ ਗੱਲ ਸੁਣ,
ਬਾਬਾ ਜੀ ਕਰੋ ਸੇਵਾ ਜਾ ਕੇ, ਕੋਹਲੀ ਸਾਹਿਬ ਨੂੰ ਭੇਜੋ। ਬਾਬਾ ਜੀ ਕਰੋ, ਉਹਨਾਂ ਨੇ ਕਿਹਾ ਨਾ, ਉਹਨਾਂ ਨੇ ਆਪਾਂ ਨੂੰ ਕਿਹਾ, ਜਾਓ। ਵਾਹਿਗੁਰੂ ਜੀ। ਹਾਂਜੀ ਹਾਂਜੀ।
ਕਿਹੜੀ ਲੈ ਲੇਗਾ ਬੱਚਾ?
ਦਿਖਾਓ ਯਾਰ ਅੰਦਰ
ਵੀਡੀਓ ਬਣਾ ਯਾਰ, ਵੀਡੀਓ ਬਣਾਓ, ਵੀਡੀਓ ਬਣਾਓ।
ਦਿਖਾ ਮੇਰੇ ਲੈ ਵੀਡੀਓ।
ਇਹ
ਮੈਂ ਪਾਉਣੀ ਤੇਲ ਤੁਹਾਡੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਘਰ ਦੀ ਸਾਨੂੰ ਅੱਠ ਨੌਂ ਦਿਨਾਂ ਤੋਂ ਸ਼ਿਕਾਇਤ ਆ ਰਹੀ ਸੀ ਵੀ ਮਹਾਰਾਜ ਸਰੂਪ ਦੀ ਆੜ ਲੈ ਕੇ ਇਹ ਨਸ਼ੇ ਦਾ ਕਾਰੋਬਾਰ ਕਰ ਰਹੇ ਨੇ। ਅਸੀਂ ਇਹਨਾਂ ਦੇ ਘਰੇ ਗਏ ਆ, ਕਦੇ ਇਹ ਤੇਲ ਡੋਲ ਕੇ ਦਿਖਾਉਂਦੇ ਨੇ, ਕਦੇ ਤਲਵਾਰਾਂ ਦਿਖਾਉਂਦੇ ਨੇ ਸਾਨੂੰ। ਅੱਜ ਵੀ ਇਹਨਾਂ ਨੇ ਐਸਜੀਪੀਸੀ ਵਾਲਿਆਂ ਦੀ ਮਦਦ ਨਾਲ ਅੱਜ ਵੀ ਬਹੁਤ ਮੁਸ਼ਕਲ ਕਿੰਨੇ ਦਿਨਾਂ ਬਾਅਦ ਮਤਲਬ ਅੱਜ ਮਹਾਰਾਜ ਸਰੂਪ ਲੈ ਕੇ ਆਏ ਆ। ਤੇ ਦੇਖੋ ਹੁਣ ਬੀਬੀ ਨੇ ਉਹ ਰੱਖਤਾ ਸ੍ਰੀ ਸਿੰਘ ਸਾਹਿਬ ਰੱਖਤੀ, ਉਹ ਸੂਹਾ ਚੱਕ ਲਿਆ।
ਗੁਰੂ ਘਰ ਜਦੋਂ ਮਹਾਰਾਜ ਲੈ ਲਿਆ ਤੇ ਮੇਰੇ ਗੁਰਦਾ ਸਾਹਿਬ ਨੇ ਲੈ ਦਿੰਦਾ
ਹੋ ਜੋ ਲਾਗੇ ਨੂੰ ਹੋ ਜਾਓ ਤੁਸੀਂ ਨਾਲ।
ਮਾਤਾ ਗੁਰੂ ਘਰ ਜਾ ਰਿਹਾ, ਗੁਰੂ ਘਰ ਜਾ ਰਿਹਾ।
ਹੈ। ਇੱਧਰ ਤੱਕ ਨਾ ਕਰ ਤੂੰ, ਤੇਰੀਆਂ ਡਾਂਗਾਂ ਚੱਲਦੀਆਂ ਮੇਰੇ ਤੇ ਚੱਲੂਗਾ ਹੈ।
ਮਾਤਾ ਜੀ ਦੇਖੋ ਜੀ ਹੁਣ ਇਹ ਦੇਖੋ, ਇਹ ਇਹ ਮੁੰਡਾ ਮੁੰਡਾ ਇਹਨਾਂ ਦਾ ਸ਼ਰਾਬ ਪੀਂਦਾ, ਚਿੱਟਾ ਵੇਚਦਾ, ਵਪਾਰੀ ਆ ਚਿੱਟੇ ਦਾ ਹੀ, ਚਿੱਟੇ ਦਾ ਵਪਾਰੀ ਆ ਉਹ।
ਨਹੀਂ, ਤੇਰੇ ਗੁਰਦਾ ਸਾਹਿਬ ਦੇ ਲੈ ਗਿਆ ਇੱਕ ਤੋਂ ਸ਼ਬਦ ਨੇ ਮੇਰੇ ਪਰਿਵਾਰ ਆ।
ਤੇ ਘੱਟੋ ਘੱਟ ਵੀਹ ਪੋਥੀਆਂ ਹਜੇ ਵੀ ਪਈਆਂ ਨੇ ਇਹਨਾਂ ਦੇ ਘਰੇ ਉੱਪਰ ਆਪਣੇ ਕਮਰੇ 'ਚ ਇਹਨਾਂ ਨੇ।
ਸਾਡੀ ਵੱਲੋਂ ਤਾਂ ਅਸੀਂ
ਉਹ ਦੇਖੋ ਘਰ ਕਿੰਨਾ ਵਧੀਆ ਬਣਿਆ ਹੋਇਆ, ਕਿਰਾਏ ਭਈਏ ਦੇ ਭਈਆਂ ਨੂੰ ਕਿਰਾਏ ਤੇ ਦਿੱਤਾ, ਕਮਰੇ ਪੂਰੇ ਟੌਪ ਦੇ ਨੇ, ਪੂਰੇ ਟੌਪ ਦੇ ਕਮਰੇ।
ਤੇ ਫਿਰ ਉਹ ਰੋਟੀਆਂ ਖਾਈਏ, ਤੂੰ ਦੇ ਕੇ ਜਾਣੀ ਹੈ।
ਮਹਾਰਾਜ ਦੇ ਦਰਬਾਰ ਵਾਲਾ ਕਮਰਾ ਚੋਂਦਾ ਵੀ ਆ ਔਰ ਕੋਈ ਪੱਖਾ ਨਹੀਂ, ਕੋਈ ਕੂਲਰ ਨਹੀਂ ਹੈਗਾ ਉੱਥੇ। ਮਹਾਰਾਜ ਦੀ ਪੂਰੀ ਬੇਅਦਬੀ ਕੈਦ ਕਰੇ ਹੋਏ ਨੇ। ਛੇ ਮਹੀਨਿਆਂ ਬਾਅਦ ਇਹ ਪ੍ਰਕਾਸ਼ ਕਰਦੇ ਨੇ, ਛੇ ਮਹੀਨਿਆਂ ਬਾਅਦ ਸੁੱਖ ਆਸਣ ਕਰਦੇ ਨੇ। ਇੰਨੀਆਂ ਬੀੜੀਆਂ ਕੱਢੀਆਂ ਉੱਦੇ ਅਸੀਂ ਨੇ ਇਹਨਾਂ ਦੇ ਕਮਰਿਆਂ 'ਚੋਂ, ਭਈਆਂ ਦੇ ਤਮਾਕੂ ਕੱਢਿਆ ਔਰ ਜਦੋਂ ਅਸੀਂ ਆਉਂਦੇ ਹਾਂ, ਕਦੇ ਸਾਡੇ ਮਗਰ ਛਾਤਰ ਪਾ ਕੇ ਪੈਂਦੀ ਆ ਮਾਤਾ, ਕਦੇ ਤੇਗ ਲੈ ਕੇ ਪੈਂਦੀ ਆ। ਬਜ਼ੁਰਗ ਮਾਤਾ, ਅਸੀਂ ਨਹੀਂ ਕੁਝ ਕਹਿਣਾ ਚਾਹੁੰਦੇ। ਪ੍ਰਸ਼ਾਸਨ ਦੀ ਮਦਦ ਨਾਲ ਬੜੀ ਮੁਸ਼ਕਲ ਨਾਲ ਅੱਜ ਮਹਾਰਾਜ ਸਰੂਪ ਲੈਤੇ ਗਏ ਨੇ ਉਰੋਂ। ਬਹੁਤ ਪ੍ਰਸ਼ਾਸਨ ਦਾ ਬਹੁਤ ਬਹੁਤ ਧੰਨ ਧੰਨਵਾਦ, ਐਸਐਚਓ ਸਾਹਿਬ ਢਿੱਲੋਂ ਸਾਹਿਬ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਸਾਡਾ ਸਾਥ ਦਿੱਤਾ। ਮਹਾਰਾਜ ਐਸੇ ਐਵੇਂ ਹੀ ਕਾਰਵਾਈ ਕਰਦੇ ਰਹਾਂਗੇ ਜੀ। ਨੰਬਰ ਮੇਰਾ ਹੈਗਾ ਛਿਆਨਵੇਂ ਪੰਜ ਸੌ ਸੈਂਤੀ ਜ਼ੀਰੋ ਜ਼ੀਰੋ ਛੇ ਜ਼ੀਰੋ ਦੋ, ਛਿਆਨਵੇਂ ਪੰਜ ਸੌ ਸੈਂਤੀ ਜ਼ੀਰੋ ਜ਼ੀਰੋ ਛੇ ਜ਼ੀਰੋ ਦੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।